ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਜਿਸ ਦਾ ਨੁਕਸਾਨ Punjab ਦੇ ਮੈਦਾਨੀ ਇਲਾਕਿਆਂ 'ਚ ਦੇਖਿਆ ਜਾ ਸਕਦਾ ਹੈ। ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। husainiwala head ਦੇ ਉੱਤੇ ਤਰਨਤਾਰਨ ਤੋਂ ਆਏ ਕਿਸਾਨਾਂ ਨੇ ਦੱਸਿਆ ਹੈ ਕਿ ਪਿੱਛੇ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੈ, ਜਿਸ ਦੇ ਕਰਕੇ ਸਤਲੁਜ ਦਰਿਆ ਦੇ ਨਾਲ ਲੱਗਦੀ ਹਜ਼ਾਰਾਂ ਏਕੜ ਫਸਲ ਦੇ ਵਿੱਚ ਪਾਣੀ ਭਰ ਗਿਆ ਹੈ। ਜੇਕਰ husainiwala head ਤੋਂ ਅੱਗੇ ਪਾਣੀ ਦਾ ਫਲੋ ਪੂਰਾ ਛੱਡਿਆ ਜਾਂਦਾ ਹੈ ਤਾਂ ਉਹਨਾਂ ਦੀਆਂ ਫਸਲਾਂ ਬਚ ਸਕਦੀਆਂ ਨੇ, ਨਹੀਂ ਤਾਂ ਉਹਨਾਂ ਦੀਆਂ ਫਸਲਾਂ ਖਰਾਬ ਹੋ ਜਾਣਗੀਆਂ। ferozpur ਦੇ ਵਿੱਚ ਪਾਣੀ ਦੇ ਹਾਲਾਤ ਦੀ ਜੇਕਰ ਗੱਲ ਕਰੀਏ ਤਾਂ harike head ਤੋਂ husainiwala head ਦੇ ਲਈ ਪੰਜਾਹ ਹਜ਼ਾਰ ਚਾਰ ਸੌ ਉਨੱਤੀ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਉੱਥੇ ਹੀ husainiwala head ਤੋਂ fazilka ਦੇ ਵੱਲ ਸੰਤਾਲੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। husainiwala head ਤੋਂ ਗੰਗ ਕੈਨਾਲ ਅਤੇ ਈਸਟਰਨ ਕੈਨਾਲ ਦੋਨਾਂ ਨਹਿਰਾਂ ਦੇ ਵਿੱਚ ਕਰੀਬ ਤਿੰਨ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ।
ਜੋ ਕਿ ਪਿੱਛੋਂ ਹਰੀਕਿਆਂ ਤੋਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਜੀ। ਅਸੀਂ ਦੇਖਣਾ ਚਾਹੁੰਦੇ ਵੀ ਹੁਸੈਨੀ ਵਾਲਿਆਂ ਤੋਂ ਵੀ ਸੇਮ ਪਾਣੀ ਰਿਲੀਜ਼ ਕੀਤਾ ਜਾ ਰਿਹਾ, ਜਿਹਦੇ ਕਰਕੇ ਇੱਥੋਂ ਘੱਟ ਪਾਣੀ ਰਿਲੀਜ਼ ਕਰਨ ਦੀ ਵਜ੍ਹਾ ਨਾਲ ਸਾਡੇ ਪਿੰਡਾਂ 'ਚ ਡਾਫ ਲੱਗ ਰਹੀ ਹੈ ਔਰ ਸਾਡੀ ਝੋਨੇ ਦੀਆਂ ਫਸਲਾਂ ਖਰਾਬ ਹੋ ਰਹੀਆਂ। ਇਹ ਘੱਟੋ ਘੱਟ ਜੀ ਇੱਥੋਂ ਹਰੀਕਾ ਤੋਂ ਲੈ ਕੇ ਹੁਸੈਨੀ ਵਾਲੇ ਵਿੱਚ ਵਿੱਚ ਪੰਜਾਹ ਪਿੰਡ ਆਉਂਦੇ ਆ ਜੀ, ਜਿਹਦੇ ਰਾਦਲ ਕੇ, ਸਭਰਾ, ਕੋਟ ਬੁੱਢਾ, ਮੁੱਠਿਆਂ ਵਾਲਾ, ਕੁੱਤੀ ਵਾਲਾ, ਧੀਰ, ਹੋਰ ਜੀਰੇ ਦੇ ਕਾਫੀ ਪਿੰਡ ਆਉਂਦੇ ਆ ਜੀ, ਜਿਨ੍ਹਾਂ ਦੇ ਵਿੱਚ ਇਹ ਸਾਰੀਆਂ ਫਸਲਾਂ ਖਰਾਬ ਹੋ ਰਹੀਆਂ।
ਕੀ ਮੰਗ ਕਰਦੇ ਹੋ?
ਅਸੀਂ ਮ ਇਹੀ ਮੰਗ ਕਰਦੇ ਨੇ ਵੀ ਵੱਧ ਤੋਂ ਵੱਧ ਪਾਣੀ ਇੱਥੋਂ ਰਿਲੀਜ਼ ਕੀਤਾ ਜਾਵੇ, ਜਾਂ ਜੋ ਕਿ ਪਿੱਛੇ ਝੋਨਿਆਂ ਦੀ ਫਸਲਾਂ ਵਿੱਚ ਪਾਣੀ ਖੜ੍ਹਾ, ਉਹ ਛੇਤੀ ਉੱਥੋਂ ਨਿਕਾਸੀ ਹੋਵੇ, ਜੋ ਝੋਨੇ ਦੀਆਂ ਫਸਲਾਂ ਸਾਡੀਆਂ ਨਾ ਖਰਾਬ ਹੋਣ।
ਇੱਥੇ ਅਸੀਂ ਇਹ ਕਰਕੇ ਆਏ ਕਿ ਨਿਕਾਸੀ ਸਹੀ ਤਰ੍ਹਾਂ ਨਹੀਂ ਹੋ ਰਹੀ, ਜੋ ਪਿੱਛੇ ਸਾਡੇ ਆ ਬਹੁਤ ਡਾਫ ਲੱਗ ਰਹੀ ਆ। ਹਰੀਕਾ ਤੋਂ ਜਿਵੇਂ ਪਾਣੀ ਛੱਡਿਆ ਜਾ ਰਿਹਾ, ਉਵੇਂ ਪਾਣੀ ਰੈਗੂਲਰ ਗਾੜੀ ਨਹੀਂ ਨਿਕਲ ਰਿਹਾ, ਕਿਉਂਕਿ ਅੱਜ ਸਵੇਰ ਤੋਂ ਲੈ ਕੇ ਦੋ ਤਿੰਨਾਂ ਘੰਟਿਆਂ 'ਚ ਦੋ ਦੋ ਫੁੱਟ ਸਾਡੇ ਪਾਣੀ ਝੋਨੇ 'ਚ ਫੇਰ ਆ ਗਿਆ ਹੈ। ਕੱਲ੍ਹ ਪਾਣੀ ਬਵੰਜਾ ਹਜ਼ਾਰ ਪਿੱਛੋਂ ਚੱਲਦਾ ਸੀ ਅਤੇ ਫਿਰ ਸਾਰਾ ਦਿਨ ਪਾਣੀ ਲਹਿੰਦਾ ਰਿਹਾ ਹੈ। ਅੱਜ ਪਿੱਛੋਂ ਚੁਤਾਲੀ ਪੰਤਾਲੀ ਹਜ਼ਾਰ ਆਖਣ ਦੇ ਹਰੀਕਾ ਤੋਂ ਚੱਲਣ ਦਿਆ ਅਤੇ ਇੱਥੇ ਪਾਣੀ ਫਿਰ ਵੀ ਸਾਡੇ ਵਧਣ ਦਿਆ ਸਵੇਰ ਦਾ। ਇੱਥੋਂ ਪਾਣੀ ਕੱਢਣ ਨਹੀਂ ਦਏ ਗਾੜੀ। ਜੇ ਇੱਥੋਂ ਸਹੀ ਫਲੋ ਨਿਕਲਦਾ ਤਾਂ ਫਿਰ ਸਾਡੇ ਡਾਫ ਟੁੱਟਦੀ ਆ, ਫਿਰ ਸਾਡੇ ਪਾਣੀ ਪੈਲੀਆਂ ਵੀ ਨਿਕਲਦਾ ਹੈ।
ਫਿਰ ਤੁਹਾਡੀ ਫਸਲਾਂ ਬਚ।
ਇਸ ਕਰਕੇ ਸਾਡੀ ਮੰਗ ਇਹੋ ਹੀ ਆ ਕਿ ਪਾਣੀ ਸਹੀ ਤਰ੍ਹਾਂ ਕੱਢਿਆ ਜਾਵੇ, ਕੋ ਸਾਡੀਆਂ ਫਸਲਾਂ ਬਚ ਜਾਣ। ਹਾਂਜੀ, ਹੁਣ ਚੱਲ ਰਿਹਾ ਹੈ, ਪਰ ਇੱਥੇ ਪਿੱਛੋਂ ਚੱਲ ਰਿਹਾ, ਪਰ ਆਪਣੇ ਪਾਣੀ ਬਹੁਤ ਚੜ੍ਹ ਰਿਹਾ, ਦੋ ਦੋ ਫੁੱਟ ਸਵੇਰ ਦਾ ਪਾਣੀ ਚੜ੍ਹ ਗਿਆ। ਫਿਰ ਝੋਨੇ ਜਿਹੜੇ ਦੀਦੇ ਨਹੀਂ ਡੁੱਬ ਗਏ ਸਾਰੇ, ਕਿਉਂਕਿ ਸਾਡੇ ਪਿੰਡ ਵੱਲ ਨਾ ਕਿਸੇ ਦਾ ਚਾਰਾ ਰਿਹਾ ਹੈ, ਪੱਠੇ ਵੀ ਸਾਰਿਆਂ ਦੇ ਡੁੱਬ ਗਏ ਆ, ਝੋਨੇ ਵੀ ਡੁੱਬ ਗਏ ਆ। ਕੋਈ ਇਸ ਟਾਈਮ ਵੀ ਸਾਰੇ ਵਿਹਲੇ ਹੋ ਕੇ ਬਹਿ ਗਏ ਆ ਕੋਈ।